ਪਹਿਲਾਂ ਦੇ ਸਾਰੇ ਭੋਤਾਂ ਨੂੰ ਜੈ ਮਾਤਾ ਦੀ ਜੇਕਰ ਕੰਵਾਰੀ ਮਹਾਰਾਣੀ ਜੀ ਦਾ ਬਹੁਤ ਸੱਚੇ ਦਰਬਾਰ ਕੀ ਗਿਆ ਮੇਰਾ ਨਾਮ ਹੈ ਜੀ ਅਜੀਤ ਕੁਮਾਰ ਅੱਜ ਮਹਾਰਾਣੀ ਦੇ ਬਹੁਤ ਕੋਇਤਰ ਨਵਰਾਤਰੀ ਸ਼ੁਰੂਆਤ ਹੋਈ ਹੈ ਜਿਨਾਂ ਨੂੰ ਕੋਇ ਤੇਤਰ ਮਾਤਾ ਦੇ ਨਵਰਾਤਰੀ ਕਿਹਾ ਜਾਂਦਾ ਹੈ ਨਾਲ ਹੀ ਇਹਨਾਂ ਨੂੰ ਸੀਪਲਾ ਮਾਤਾ ਦੇ ਨਿਰਾਤੇ ਕਿਹਾ ਜਾਂਦਾ ਹੈ ਮਰਾਤਿਆਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਮਾਤਾ ਰਾਮੀ ਦੇ ਦਰਬਾਰ ਤੇ ਕਿੰਨੀਆਂ ਗਰੌਣਾਂ ਲੱਗੀਆਂ ਨੇ ਇਹ ਨਵਾਂ ਕੱਲੀ ਨਵਰਾਤੇ ਨਾਲ ਹੀ ਐਸ ਦੇ 365 ਦਿਨ ਮਹਾਰਾਣੀ ਦੇ ਇਖੇ ਤਰ੍ਹਾਂ ਜੰਗ ਕਰਦੀਆਂ ਨੇ ਜੇ ਸ਼ਨ ਰਾਤਿਆਂ ਦੇ ਵਿੱਚ ਮਹਾਰਾਣੀ ਦੇ ਫੀਦਲਾ ਦਿਨ ਰਾਤ ਮਨਾਏ ਜਾਂਦੇ ਨੇ ਜਿਹੜੇ ਦੂਸਰੇ ਨਵਰਾਤੇ ਹੁੰਦੇ ਨੇ ਉਹਨਾਂ ਦੇ ਵਿੱਚ ਲੰਗੂਰ ਬੁਣਾਏ ਜਾਂਦੇ ਨੇ ਤੇ ਮਹਾਰਾਣੀ ਦੇ ਦਰਬਾਰ ਤੇ ਆ ਕੇ ਵਕ ਵਕ ਤਰ੍ਹਾਂ ਦੀਆਂ ਮਨੋ ਕਾਮਨਾਵਾਂ ਉਹਨਾਂ ਹੁੰਦੀਆਂ ਨੇ जो नरात्या महाराणी के दरबार से अष्टमी तक महाराणी महाराणी अपनी मंगा पूरी हैं कर नात शुभ महाराणी नवे साल दू मुबारक माता राणी मनोकामना पूरी कर दब मंगा महाराणी ने दी है पुणे ਜੋ ਦੋ ਮਗਾ ਦੋਦਨ ਲਈ ਕੋਤਮਗਾ ਕੋਤਮ ਲਈ ਲੇਤਾ ਨੂੰ ਮਗਾ ਤੰਦੰਦੀ ਹੈ ਆਪਣੇ ਜੋ ਵੀ ਸੱਤੇ ਇੰਨੇ ਚਾਹ ਦੇ ਨਾਲ ਆ ਨਾ ਮਹਾਰਾਣੀ ਨੂੰ ਮਨੋਂ ਪੰਗਾ ਪੁੱਲਣਾ ਕਰਦੀ ਹੈ ਐ ਤੇ ਫੇ ਤੇਰੀ ਵੀ ਜਿੰਨੇ ਕੰਨ ਨਹੀਂ ਲਾਂਦੇ ਉਹ ਕਨ ਮੰਦਰਾਮ ਕੇ ਗਾਲ ਲੰਦੇ ਆ ਹੋਰ ਤੁਸੀਂ ਜੋ ਵੀ ਆਪਣੇ ਸੇਵਾ ਕਰਨ ਮਾਤਾ ਰਾਣੀ ਦੇ ਸਤਰਾ ਜੋ ਜੀ ਸਤਨ ਦੀ ਤੇਰਾ ਕਿੰਨੇ ਨੂੰ ਰਾਤਿਆ ਕਿਹਦੇ ਕਦੋਂ ਕਹਿੰਦਾ ਹੈ ਐ 사ਤਨ ਨਾ ਰਾਤਿਆ

ਤੁਹਾਡੇ ਸਾਰੇ ਜਿਥੇ ਆਏ ਨੇ ਨਵਰਾਤਰੇ ਦੀ ਜੋਤ ਜਗਾਨ ਦੀ ਮਾਈ ਤੋਂ ਪਰਮਿਸ਼ਨ ਲੈਣਾ ਹੈ ਪਰ ਮਹਾਮਾਈ ਇਹਨਾਂ ਸਾਰਿਆਂ ਦੇ ਘਰਾਂ ਦੇ ਵਰਕਾ ਦੇ ਇਹਨਾਂ ਦੇ ਸੀਸ ਤੇ ਆਪਣੇ ਆਪੇ ਦੇ ਅੱਧ ਹੱਥ ਰੱਖੇ ਔਰ ਸਾਡੀਆਂ ਵੀ ਟੋਲੀਆਂ ਬਣੇ ਜੈ ਮਾਤਾ ਜਗਰਾਤ ਵਾਲੀ ਦਵਰੇ ਵਾਲੀ ਦਾਸੀ ਪਰਮਾਇਤੀ ਜੈ ਆਵੇਂ ਗਏ ਗੱਲ ਠੀਕ ਜਿੰਨੇ ਵਾਲੀ ਥਾਰੀ ਨੂੰ ਲੱਗਦੇ ਸੇ ਕਾਰੇ ਕਦ ਗੱਲ ਨਾ ਕਦੇ ਰੋਕਦੇ ਹੱਥ ਤੇ ਗੱਲ ਠੀਕ ਜਿੰਨੇ ਵਾਲੀ ਥਾਰੀ ਨੂੰ ਲੱਗਦੇ ਸੇ ਕਾਰੇ ਕਦ ਗੱਲ ਨਾ ਕਦੇ ਰੋਕਦੇ ਹੱਥ ਤੇ ਕਦੇ ਕਦੇ ਹੱਥ ਤੇ ਜੋ ਮੁਲਕ ਦਾ ਜੀਵ ਹੋਇਆ ਮੇਰਾ ਭਾਰ ਰੱਥ ਤੇ ਮਾਂ ਮਿਲ ਜਈਂ ਮੈਂ ਜਾਂਦਾ ਮੁੱਲ ਨਿੱਕੀ ਜਹੀ ਮੁਕ ਛੋਟੀ ਜਹੀ ਮੁਕ ਨਿੱਕੀ ਜਹੀ ਕੰਨੇ ਦਾ ਤਾਰ ਰੱਥ ਤੇ ਮਾਂ ਮਿਲ ਜਈਂ ਮੈਂ ਜਾਂਦਾ

ਕਹੀਦਾ ਆਏ ਨਵ ਰਤੇ ਮਦੀਦਾਰ ਜਾਈਦਾ ਆਏ ਨਵ ਰਤੇ ਮਦੀਦਾਰ ਜਾਈਦਾ ਗੋਦੀ ਤੇ ਗੋਦੀ ਤੇ ਬਿਠਾਲਣ ਨੂੰ ਪਿਆਰ ਜਾਈਦਾ ਗੋਦੀ ਤੇ ਬਿਠਾਲਣ ਨੂੰ ਆਏ ਨਵ ਜਾਈਦਾ ਜਨਮ ਨਾ ਤੋੜ ਚੁ ਨਾ ਦੀ ਪਿਆਸ ਰਾਣੀਏ ਦੇ ਮਾਤਰ ਜਰੀ ਸੁਨਾਹੀ ਬੁਹਾਰੀ ਅਜ ਅੱਖ ਅੱਖ ਨਾਸਰਾਣੀਏ ਨਾਸਰਾਣੀਏ ਤੇਰੇ ਲੰਬਾ ਨਹੀਂ ਰੱਤੇ ਮਾਦੀਦਾਰ ਸ਼ਾਹੀ ਦਾ ਗੋਧਿਤੇ ਕੋ ਬਿਆਨ ਕਹੀ ਦਾ ਗੋਧਿਤੇ ਟਕਾਲਾ ਗਈਦਾ ਗਈਦਾ ਤਮ ਐਨੇ ਚੀਨੂ ਗਿਆ ਫਸ ਜਾਤੀਏ ਤੁਹਾਂ ਬੰਦ ਤਮ ਬਾਰ ਗਾਲੀ ਤੁਹਾਂ ভিট জয়িট বাৰ হা যি Hvala što pratite kanal.